ਦਰਦਰ ਜਿਤੇ ਸਚੇ 파ਤਸ਼ਾਹ ਮਰ ਜਨਮ ਜਨਮ ਦੀ ਕਟੀਏ ਸੱਜਣ ਸਚਾ 파ਤਸ਼ਾਹ ਸਿਰ ਸ਼ਾਮ ਹੈ ਸ਼ਾ ਜਿਸ ਪਾਸ ਬੈਠਿਆ ਸੋਹੀਆ ਸਬਨ ਦਾ ਵੇਸਾ ਹੋ ਸੰਤਨ ਨਾਮਹਲਾ ਪਹਿਲਾ ਤਿਜੁ ਕੀ ਆਸਾ ਮਨਸਾ ਬੰਧਨੀ ਭਾਈ ਕਰਮ ਧਰਮ ਬੰਧਕਾਰੀ ਪਾਪੁ ਉਨ ਜਗ ਜਾਇ ਭਾਈ ਬਿਨਸ ਨਾਮ ਰਸਾਰੀ ਕਰਮ ਸਭੇ ਵਿਕਾਰੀ ਅਸਾ ਮਨਸਾ ਬੰਧਨੀ ਭਾਈ ਕਰਮ ਧਰਮ ਅਨਕਾਲੀ ਪਾਪ ਪੁੰਨ ਜਗ ਜਾਇ ਭਾਈ ਬਸਾ ਨਾਮ ਵਿਸਾਲੀ ਇਹ ਮਾਇਆ Karma Sabeve Kari Soda Pandata Karma Kari Jeta ਥਣੁ ਭੋਰੀ ਕਰਮ ਕਰੂ ਸੰਸਾਰੀ ਪਾਖੰਡ ਮੈਲਾ ਚੁਕਈ ਭਾਈ ਅੰਦਰ ਬਲ ਕਰੀ ਏਡ ਬੇਦੂਤੀ ਮਖਰੀ ਭਾਈ ਉੰਡੀ ਸਿਰ ਕੈ ਭਾਰੀ ਧਰਮਤ ਘਰੀ ਨਿਗੂਤੀ ਭਾਈ ਦੂਜਾ ਭਾਏ ਖੁਆਈ ਬਿਨ ਸਤਗੁਰ ਨਾਮ ਨਾ ਪਾਈਐ ਭਾਈ ਬਿਨ ਨਾਮ ਭਰਮ ਨ ਜਾਈ ਸਤਗੁਰ ਸੇਵੇ ਤਾ ਸੁਖ ਪਾਏ ਭਾਈ ਗੁਰ ਸੇਵੇ ਸੋ 부ਜਾ ਭਾਈ ਗੁਰ ਦੇਨ ਮਗਨ ਪਾਈ ਜਿਸੇ ਅੰਤਰ ਲੋਭ ਕੇ ਤਨ ਕਮਾਵੇ ਭਾਈ ਕੂੜ ਬੋਲ ਵਿਖ ਖਾਈ ਪੰਡਿਤ ધਨੀ ਮਲੋਈਆ ਭਾਈ ਹੋ ਨਿਕਲ ਤਤ ਜਨ ਮਤੀਆਂ ਜਹ ਦੇਖੀਆਂ ਭਾਈ ਇਹ ਜਗ ਹੀ ਹਾਵਤ ਗੁਰ ਬਿਣ ਧਰਮ ਨੂੰ ਜੀਆ ਭਾਈ ਘਟ ਘਟ ਜਿਉ ਅਲਖ ਇਹ ਤਜਗ ਤਕ ਸੂਤ ਕੋ ਭਾਈ ਹਰ ਦੇਸ ਬੰਦ ਮਾਏ ਬੇਟ ਗੁਰ ਕਾਠ ਨਾ ਚੁਟਈ ਭਾਈ ਥਾਕੇ ਕਰਮ ਕਮਾਈ ਇਹੋ ਜਗ ਭਰਮ ਧਾਇਆ ਭਾਈ ਕਹਿਣਾ ਕਿਸੂ ਨਾ ਜਾਏ ਨਾ ਨਾ ਤੁਸਿਕ ਗੁਰ ਅੰਕ ਸਿ ਜਿਨ ਨਾਮ ਬਧਾਇ ਭਾਈ ਮਨਵਸਿਆ ਚੂਕਾ ਦੇਖ ਇਹ ਤਨ ਹਾਕਰ ਕਰ ਭਾਈ ਵਖਰ ਨਾਮ ਅਪਾ ਵੀਚਾਰ ਧਨ ਵਾਪਰੀ ਨਾਨਕਾ ਭਾਈ ਮੇਲ ਕਰੇ ਬਪਾਰ ਇਹ ਤਨ ਹਾਰ ਸਰਾਖੋ ਭਾਈ ਉਕਰ ਨਾਮੇ ਅਪਾਰ ਵੱਖਰ ਵਾਪਾਰੀ ਸੋਢੜ ਭਾਈ ਗੁਰ ਸ਼ਬਦ ਕਰੇ